ਜੋ ਐਜੂਕੇਸ਼ਨ ਦੀ ਬੱਚਿਆਂ ਨੂੰ ਜ਼ਰੂਰਤ ਹੈ ਜਾਂ ਸ਼ੂਜ਼, ਸਰਦੀਆਂ ਦੇ ਕੱਪੜੇ, ਸਾਰਾ ਸਮਾਨ ਦੇ ਰਹੇ ਹਾਂ ਕਿ ਸੰਤ ਰਾਮਪਾਲ ਜੀ ਮਹਾਰਾਜ ਦਾ ਇੱਕ ਨਾਰਾ ਇਸ ਅੰਨਪੂਰਨਾ ਮੁਹਿੰਮ ਦੇ ਤਹਿਤ, ਰੋਟੀ, ਕਪੜਾ, ਚਿਕਿਤਸਾ, ਸਿੱਖਿਆ ਔਰ ਮਕਾਨ ਹਰ ਗਰੀਬ ਕੋ ਦੇ ਰਹਾ ਹੈ ਕਬੀਰ ਭਗਵਾਨ। ਤਾਂ ਜੋ ਵੀ ਬੇਸਿਕ ਨੀਡਸ ਨੇ, ਤੁਸੀਂ ਦੇਖ ਸਕਦੇ ਹੋ ਕਿ ਟੇਬਲ ਲੱਗੇ ਹੋਏ ਆ, ਡਿਸਪਲੇ ਹੋਇਆ ਹੋਇਆ ਸਮਾਨ, ਕੰਬਲ, ਰਜਾਈ, ਸ਼ੂਜ਼, ਜਰਾਬਾਂ, ਕੱਪੜੇ, ਰਾਸ਼ਨ। ਰਾਸ਼ਨ ਦੇ ਵਿੱਚ ਮੈਂ ਦੱਸੂਗਾ, ਜਿਹੜੀ ਕਿੱਟ ਦਿੱਤੀ ਜਾਂਦੀ ਹੈ ਉਹਦੇ ਵਿੱਚ 23 ਆਈਟਮਾਂ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਦਿੱਤੀਆਂ ਜਾਂਦੀਆਂ ਨੇ।
ਸੰਸਥਾ ਬਾਰੇ ਅਸੀਂ ਵੀਰ ਜੀ ਨੂੰ ਸਾਡੀ ਜਾਣ ਪਹਿਚਾਣ ਹੋਈ ਤੇ ਉਹਨਾਂ ਨੇ ਸਾਨੂੰ ਇਹ ਦਿੱਤਾ ਸਮਾਨ ਔਰ ਮੇਰੇ ਘਰ ਦਾ ਇਲਾਜ ਵੀ ਮੇਰੇ ਘਰ ਵਾਲੇ ਦਾ ਉਹੀ ਕਰਾ ਰਹੇ ਆ।
ਕੁਝ ਬੱਚੇ ਇਹੋ ਜਿਹੇ ਹੁੰਦੇ ਨੇ ਜਿਹੜੇ ਵਿੱਤੀ ਸਮੱਸਿਆ ਦੇ ਕਰਕੇ ਪੜ੍ਹਾਈ ਨਹੀਂ ਕਰ ਸਕਦੇ, ਉਹਨਾਂ ਦੀ ਪੜ੍ਹਾਈ ਛੁੱਟਦੀ ਆ। ਤਾਂ ਸੰਤ ਰਾਮਪਾਲ ਜੀ ਮਹਾਰਾਜ ਜੀ ਨੇ ਅੰਨਪੂਰਨਾ ਮੁਹਿੰਮ ਦੇ ਤਹਿਤ ਉਹਨਾਂ ਬੱਚਿਆਂ ਦੀਆਂ ਸਕੂਲ 'ਚ ਐਡਮਿਸ਼ਨਾਂ ਵੀ ਕਰਵਾਈਆਂ ਨੇ ਤੇ ਪੂਰੀਆਂ ਕਾਪੀਆਂ ਕਿਤਾਬਾਂ ਦਾ ਲੈ ਕੇ ਐਡਮਿਸ਼ਨ ਕਰਵਾਉਣ ਦਾ ਵੀ ਸਾਰਾ ਖਰਚਾ, ਜੋ ਵੀ ਪਰਿਵਾਰ ਅੰਨਪੂਰਨਾ ਮੁਹਿੰਮ ਦੇ ਤਹਿਤ ਸੰਤ ਰਾਮਪਾਲ ਜੀ ਮਹਾਰਾਜ ਜੀ ਗੋਦ ਲੈਂਦੇ ਨੇ, ਉਹ ਸਾਰਾ ਸਕੂਲ ਦਾ ਖਰਚਾ ਵੀ ਸੰਤ ਰਾਮਪਾਲ ਜੀ ਮਹਾਰਾਜ ਜੀ ਕਰਦੇ ਨੇ।
ਇਹ ਸੰਤ ਰਾਮਪਾਲ ਜੀ ਮਹਾਰਾਜ ਦੀ ਅੰਨਪੂਰਨਾ ਮੁਹਿੰਮ ਹੈ ਜੀ ਇੱਕ, ਜੋ ਕਿ ਪੂਰੇ ਦੇਸ਼ ਦੇ ਨਾਲ ਨਾਲ ਨੇਪਾਲ ਵਿੱਚ ਵੀ ਸੰਤ ਰਾਮਪਾਲ ਜੀ ਮਹਾਰਾਜ ਨੇ ਚਲਾਈ ਹੋਈ ਹੈ। ਅੱਜ ਅਸੀਂ ਜ਼ਿਲ੍ਹਾ ਫਿਰੋਜ਼ਪੁਰ ZIRA ਦੇ ਵਿੱਚ ਖੜੇ ਹਾਂ। ਇੱਥੇ ਅੱਜ ਅਸੀਂ ਵੈਸੇ ਤਾਂ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਕਾਫੀ ਪਰਿਵਾਰਾਂ ਨੂੰ ਹਰ ਮਹੀਨੇ ਗਰੀਬ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਜਾ ਰਿਹਾ। ਅੱਜ ਅਸੀਂ ਇੱਥੇ 9 ਪਰਿਵਾਰਾਂ ਨੂੰ ਰਾਸ਼ਨ ਦੇ ਨਾਲ ਨਾਲ ਕੱਪੜਾ, ਜੋ ਐਜੂਕੇਸ਼ਨ ਦੀ ਬੱਚਿਆਂ ਨੂੰ ਜ਼ਰੂਰਤ ਹੈ ਜਾਂ ਸ਼ੂਜ਼, ਸਰਦੀਆਂ ਦੇ ਕੱਪੜੇ, ਸਾਰਾ ਸਮਾਨ ਦੇ ਰਹੇ ਹਾਂ ਕਿ ਸੰਤ ਰਾਮਪਾਲ ਜੀ ਮਹਾਰਾਜ ਦਾ ਇੱਕ ਨਾਰਾ ਇਸ ਅੰਨਪੂਰਨਾ ਮੁਹਿੰਮ ਦੇ ਤਹਿਤ, ਰੋਟੀ, ਕਪੜਾ, ਚਿਕਿਤਸਾ, ਸਿੱਖਿਆ ਔਰ ਮਕਾਨ ਹਰ ਗਰੀਬ ਕੋ ਦੇ ਰਹਾ ਹੈ ਕਬੀਰ ਭਗਵਾਨ। ਤਾਂ ਜੋ ਵੀ ਬੇਸਿਕ ਨੀਡਸ ਨੇ, ਤੁਸੀਂ ਦੇਖ ਸਕਦੇ ਹੋ ਕਿ ਟੇਬਲ ਲੱਗੇ ਹੋਏ ਆ, ਡਿਸਪਲੇ ਹੋਇਆ ਹੋਇਆ ਸਮਾਨ, ਕੰਬਲ, ਰਜਾਈ, ਸ਼ੂਜ਼, ਜਰਾਬਾਂ, ਕੱਪੜੇ, ਰਾਸ਼ਨ। ਰਾਸ਼ਨ ਦੇ ਵਿੱਚ ਮੈਂ ਦੱਸੂਗਾ, ਜਿਹੜੀ ਕਿੱਟ ਦਿੱਤੀ ਜਾਂਦੀ ਹੈ ਉਹਦੇ ਵਿੱਚ 23 ਆਈਟਮਾਂ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਦਿੱਤੀਆਂ ਜਾਂਦੀਆਂ ਨੇ, ਜੋ ਘਰ ਦੇ ਵਿੱਚ ਸਾਰੀਆਂ ਜ਼ਰੂਰੀ ਆਈਟਮਾਂ ਤੇ ਅੱਛੀ ਕੁਆਲਿਟੀ ਦੀਆਂ ਦਿੱਤੀਆਂ ਜਾਂਦੀਆਂ ਨੇ। ਤੇ ਇਹ ਅੰਨਪੂਰਨਾ ਮੁਹਿੰਮ ਦੇਸ਼ ਦੇ ਨਾਲ ਨਾਲ ਨੇਪਾਲ 'ਚ ਵੀ ਚੱਲ ਰਹੀ ਹੈ। ਇਸ ਅੰਨਪੂਰਨਾ ਮੁਹਿੰਮ ਦੇ ਤਹਿਤ ਬਾੜ ਰਾਹਤ ਅਭਿਆਨ ਵੀ ਚਲਾਇਆ ਸੰਤ ਰਾਮਪਾਲ ਜੀ ਮਹਾਰਾਜ ਨੇ। ਹਰਿਆਣਾ ਦੇ ਵਿੱਚ 300 ਤੋਂ ਉੱਪਰ ਪਿੰਡਾਂ ਦੇ ਵਿੱਚ ਜੋ ਪਾਣੀ ਭਰ ਗਿਆ ਸੀਗਾ ਬਾਰਿਸ਼ ਆਉਣ ਤੋਂ ਬਾਅਦ, ਬਾੜ੍ਹ ਤੋਂ ਬਾਅਦ, ਉੱਥੇ ਸੰਤ ਰਾਮਪਾਲ ਜੀ ਮਹਾਰਾਜ ਨੇ ਮੋਟਰਾਂ, ਪਾਈਪ ਦਿੱਤੇ ਆ। ਉਹ ਅੱਜ ਕਿਸਾਨ ਜਿਹੜੇ ਆਤਮ ਹੱਤਿਆ ਕਰਨ ਦੇ ਮਜਬੂਰ ਸੀਗੇ, ਆਰਥਿਕ ਤੌਰ ਤੇ ਖਤਮ ਹੋ ਚੁੱਕੇ ਸੀ, ਉਹਨਾਂ ਨੇ ਉਹ ਪਾਣੀ ਕੱਢ ਕੇ ਅੱਜ ਖੇਤਾਂ ਦੀ ਬਿਜਾਈ ਸ਼ੁਰੂ ਕਰ ਦਿੱਤੀ ਹੈ। ਪੰਜਾਬ ਦੇ ਵਿੱਚ ਵੀ ਕਈ ਪਿੰਡਾਂ ਦੇ ਵਿੱਚ ਸੰਤ ਰਾਮਪਾਲ ਜੀ ਮਹਾਰਾਜ ਨੇ ਪਾਣੀ ਕੱਢਣ ਲਈ ਮੋਟਰਾਂ ਤੇ ਪਾਈਪ ਦਿੱਤੇ ਨੇ ਤੇ ਅੰਨਪੂਰਨਾ ਮੁਹਿੰਮ ਦੇ ਤਹਿਤ ਸਾਰੇ ਕੰਮ ਹੋ ਰਹੇ ਨੇ ਸੰਤ ਰਾਮਪਾਲ ਜੀ ਮਹਾਰਾਜ ਦੇ।
ਜੀ ਅਸੀਂ ਵਾੜਾ ਪੋਵੈਂਡ ਤੋਂ ਆ, ਮੇਰਾ ਨਾਮ ਦਲਜੀਤ ਕੌਰ ਹੈ।
ਹਾਂਜੀ, ਇਹ ਰਾਸ਼ਨ ਲੈਣ ਆਏ ਹੋ, ਇਸ ਸੰਸਥਾ ਬਾਰੇ ਕੀ ਜਾਣਦੇ ਹੋ?
ਸੰਸਥਾ ਬਾਰੇ ਅਸੀਂ ਵੀਰ ਜੀ ਨੂੰ ਸਾਡੀ ਜਾਣ ਪਹਿਚਾਣ ਹੋਈ ਤੇ ਉਹਨਾਂ ਨੇ ਸਾਨੂੰ ਇਹ ਦਿੱਤਾ ਸਮਾਨ ਔਰ ਮੇਰੇ ਘਰ ਦਾ ਇਲਾਜ ਵੀ ਮੇਰੇ ਘਰ ਵਾਲੇ ਦਾ ਉਹੀ ਕਰਾ ਰਹੇ ਆ।
ਇਹ ਰਿਪੋਰਟਾਂ ਪਈਆਂ ਤੁਹਾਡੇ ਘਰ ਵਾਲੇ ਦੀਆਂ, ਕੀ ਉਹਨੂੰ ਪ੍ਰੋਬਲਮ ਸੀਗੀ?
ਜੀ ਉਹਨਾਂ ਨੂੰ ਹਾਰਟ ਦੀ ਦਿੱਕਤ ਆ, ਉਹਦੇ ਦਿਲ 'ਚ ਛੇਕ ਆ ਜੀ।
ਅੱਛਾ।
ਤੇ ਹੁਣ
ਇਹਦਾ ਇਲਾਜ ਵਗੈਰਾ ਕੌਣ ਕਰਵਾ ਰਿਹਾ?
ਜੀ ਉਹੀ ਕਰਵਾ ਰਹੇ ਆ ਜਿਨ੍ਹਾਂ ਨੇ ਮੈਨੂੰ ਸਮਾਨ ਦਿੱਤਾ, ਰਾਸ਼ਨ ਦਿੱਤਾ ਵਾ।
ਤੇ ਤੁਹਾਡੇ ਕਿੰਨੇ ਬੱਚੇ ਹੈ?
ਮੇਰੇ ਦੋ ਬੱਚੇ ਆ ਜੀ।
ਉਹਨਾਂ ਦੀ ਪੜ੍ਹਾਈ ਲਿਖਾਈ?
ਹਾਂਜੀ, ਚੱਲਦੀ ਪਈ ਹੈ, ਛੇਵੀਂ ਚ ਆ ਵੱਡਾ ਬੇਟਾ ਤੇ ਛੋਟਾ ਪਹਿਲੀ ਚ ਆ।
ਉਹਦੇ ਲਈ ਵੀ ਇਸ ਸੰਸਥਾ ਵੱਲੋਂ ਕੋਈ
ਹਾਂਜੀ, ਸਮਾਨ ਆਇਆ ਵਾ, ਬੈਗ ਦਿੱਤੇ ਗਏ ਆ, ਕਾਪੀਆਂ ਦਿੱਤੀਆਂ ਗਈਆਂ, ਪੈਨਸਲਾਂ ਦਿੱਤੀਆਂ ਗਈਆਂ, ਕੱਪੜੇ ਦਿੱਤੇ ਗਏ ਆ, ਰਾਸ਼ਨ ਦੀ ਜੋ ਵੀ ਚਾਹੀਦੀ ਆ ਘਰੇ ਸਹੂਲਤ, ਉਹ ਸਾਰੀ ਦਿੱਤੀ ਗਈ ਹੈ।
ਸੰਤ ਰਾਮਪਾਲ ਜੀ ਮਹਾਰਾਜ ਜੀ ਨੇ ਜੋ ਅੰਨਪੂਰਨਾ ਮੁਹਿੰਮ ਚਲਾਈ ਆ, ਇਹਦੇ ਸਲੋਗਨ ਦੇ ਵਿੱਚ ਹੀ ਕਲੀਅਰ ਕੀਤਾ ਗਾ ਵੀ ਰੋਟੀ, ਕੱਪੜਾ, ਸਿੱਖਿਆ, ਚਿਕਿਤਸਾ ਤੇ ਮਕਾਨ। ਵੀ ਕੋਈ ਵੀ ਗਰੀਬ ਪਰਿਵਾਰ, ਅਸਹਾਈ ਪਰਿਵਾਰ ਜਿਹੜੇ ਰੋਟੀ ਤੋਂ ਵਾਂਝੇ ਨੇ, ਵੀ ਉਹ ਕੋਈ ਵੀ ਵਿਅਕਤੀ ਆ ਜਿਹੜਾ ਉਹ ਰਾਤ ਨੂੰ ਰੋਟੀ ਤੋਂ ਭੁੱਖਾ ਨਾ ਸੌਵੇ। ਕੁਝ ਬੱਚੇ ਇਹੋ ਜਿਹੇ ਹੁੰਦੇ ਨੇ ਜਿਹੜੇ ਵਿੱਤੀ ਸਮੱਸਿਆ ਦੇ ਕਰਕੇ ਪੜ੍ਹਾਈ ਨਹੀਂ ਕਰ ਸਕਦੇ, ਉਹਨਾਂ ਦੀ ਪੜ੍ਹਾਈ ਛੁੱਟਦੀ ਆ, ਤਾਂ ਸੰਤ ਰਾਮਪਾਲ ਜੀ ਮਹਾਰਾਜ ਜੀ ਨੇ ਅੰਨਪੂਰਨਾ ਮੁਹਿੰਮ ਦੇ ਤਹਿਤ ਉਹਨਾਂ ਬੱਚਿਆਂ ਦੀਆਂ ਸਕੂਲ 'ਚ ਐਡਮਿਸ਼ਨਾਂ ਵੀ ਕਰਵਾਈਆਂ ਨੇ ਤੇ ਪੂਰੀਆਂ ਕਾਪੀਆਂ ਕਿਤਾਬਾਂ ਦਾ ਲੈ ਕੇ ਐਡਮਿਸ਼ਨ ਕਰਵਾਉਣ ਦਾ ਵੀ ਸਾਰਾ ਖਰਚਾ, ਜੋ ਵੀ ਪਰਿਵਾਰ ਅੰਨਪੂਰਨਾ ਮੁਹਿੰਮ ਦੇ ਤਹਿਤ ਸੰਤ ਰਾਮਪਾਲ ਜੀ ਮਹਾਰਾਜ ਜੀ ਗੋਦ ਲੈਂਦੇ ਨੇ, ਉਹ ਸਾਰਾ ਸਕੂਲ ਦਾ ਖਰਚਾ ਵੀ ਸੰਤ ਰਾਮਪਾਲ ਜੀ ਮਹਾਰਾਜ ਜੀ ਕਰਦੇ ਨੇ। ਇਹ ਤੋਂ ਇਲਾਵਾ ਇਸ ਸਲੋਗਨ ਦੇ ਵਿੱਚ ਆ ਇਲਾਜ, ਜਿਹਨੂੰ ਚਿਕਿਤਸਾ ਕਹਿੰਦੇ ਨੇ। ਇਲਾਜ ਦੇ ਵਿੱਚ ਕੀ ਆ ਵੀ ਜੇ ਕੋਈ ਵੀ ਪਰਿਵਾਰ ਇਹਨਾਂ ਦੇ ਵਿੱਚੋਂ ਬਿਮਾਰ ਹੁੰਦਾਗਾ ਤਾਂ ਉਹਦਾ ਵੀ ਜਿੰਨਾ ਵੀ ਸਰਕਾਰੀ ਹਸਪੀਟਲ ਦਾ ਕੋਈ ਟੈਸਟਾਂ ਦਾ ਖਰਚਾ, ਉਹ ਵੀ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਵੱਲੋਂ ਵਾਹਨ ਕੀਤਾ ਜਾਂਦਾ, ਉਹ ਵੀ ਸਾਰੇ ਦਾ ਸਾਰਾ ਖਰਚਾ ਸੰਤ ਰਾਮਪਾਲ ਜੀ ਮਹਾਰਾਜ ਜੀ ਵੱਲੋਂ ਦਿੱਤਾ ਜਾ ਰਿਹਾ। ਇੱਕ ਇਹਦੇ ਚ ਮਕਾਨ ਆ ਜਿਹੜਾ ਕਿ ਜਿਵੇਂ ਹੁਣ ਆਪਾਂ ਦੇਖਦੇ ਹਾਂ ਵੀ ਬਹੁਤ ਸਾਰੇ ਪਰਿਵਾਰ ਨੇ ਜਿਹੜੇ ਅੰਨਪੂਰਨਾ ਮੁਹਿੰਮ ਦੇ ਤਹਿਤ ਉਹਨਾਂ ਦੇ ਮਕਾਨ ਬਣ ਰਹੇ ਨੇ, ਜਿਨ੍ਹਾਂ ਦੇ ਜ਼ਿਆਦਾ ਬੁਰੀ ਹਾਲਤ ਹੁੰਦੀ ਆ ਔਰ ਜਿਨ੍ਹਾਂ ਦੇ ਨਹੀਂ ਬਣ ਪਾਉਂਦੇ, ਅਗਰ ਉਹ ਕਿਰਾਏ ਤੇ ਰਹਿੰਦੇ ਨੇ, ਜਿਵੇਂ ਕਿ ਹੁਣ ਇੱਥੇ ਜੀਰੇ ਦੇ ਵਿੱਚ ਵੀ ਕੁਝ ਘਰ ਨੇ ਜਿਨ੍ਹਾਂ ਦੀ ਇਨਕਮ ਬਿਲਕੁਲ ਜ਼ੀਰੋ ਆ, ਤਾਂ ਉਹਨਾਂ ਦੇ ਜਿਹੜਾ ਘਰ ਦਾ ਕਿਰਾਇਆ ਗਾ ਉਹ ਵੀ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਵੱਲੋਂ ਦਿੱਤਾ ਜਾ ਰਿਹਾ। ਇੱਕ ਇੱਥੇ ਕੈਂਸਰ ਦੇ ਮਰੀਜ਼ ਨੇ, ਉਹ ਵੀ ਉਹਨਾਂ ਦੇ ਮਤਲਬ ਫੈਮਿਲੀ ਮੈਂਬਰ ਆਏ ਹੋਣਗੇ, ਤਾਂ ਉਹਨਾਂ ਦੇ ਕੋਲੇ ਇੰਨੀ ਵੀ ਵਿਵਸਥਾ ਨਹੀਂ ਹੈਗੀ ਸੀਗੀ ਵੀ ਉਹ ਆਪਦਾ ਪਿਛਲਾ ਕਿਰਾਇਆ ਦੇ ਸਕਦੇ, ਉਹ ਵੀ ਸੰਤ ਰਾਮਪਾਲ ਜੀ ਮਹਾਰਾਜ ਜੀ ਵੱਲੋਂ ਦਿੱਤਾ ਜਾਊਗਾ। ਤੇ ਅਗਲਾ ਜਿਹੜਾ ਹੁਣ ਉਹਨਾਂ ਦਾ ਕਿਰਾਇਆ, ਜਿੰਨਾ ਤੱਕ ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਕਮਾਉਣ ਦੇ ਸਕਸ਼ਮ ਨਹੀਂ ਹੋ ਜਾਂਦਾ, ਓਨਾ ਚਿਰ ਉਹਨਾਂ ਦੇ ਘਰ ਦਾ ਕਿਰਾਇਆ ਵੀ ਆ ਉਹ ਸੰਤ ਰਾਮਪਾਲ ਜੀ ਮਹਾਰਾਜ ਜੀ ਵੱਲੋਂ ਦਿੱਤਾ ਜਾਊਗਾ। ਜੇਕਰ ਆਪਾਂ ਅੰਨਪੂਰਨਾ ਮੁਹਿੰਮ ਦੀ ਗੱਲ ਕਰ ਰਹੇ ਹਾਂ ਤਾਂ ਪੰਜਾਬ ਦੇ ਵਿੱਚ ਇਸ ਟਾਈਮ 257 ਕੇਸ ਨੇ ਜਿਹੜੇ ਅੰਨਪੂਰਨਾ ਮੁਹਿੰਮ ਦੇ ਤਹਿਤ ਪਾਸ ਹੋ ਚੁੱਕੇ ਨੇ। 257 ਪਰਿਵਾਰਾਂ ਨੂੰ ਰਾਸ਼ਨ ਦਿੱਤਾ ਜਾ ਰਿਹਾ ਤੇ 9 ਲੋਕਾਂ ਦੇ ਘਰ ਵੀ ਬਣ ਚੁੱਕੇ।
ਅਸੀਂ ਜੀ ਆਸ਼ਰਮ ਦੇ ਬੈਠੇ ਹਾਂ ਜੀ, ਇਹਨਾਂ ਗਰੀਬ ਹੈਗੇ ਆ, ਫਿਰ ਸਾਡੇ ਕੋਲ ਸਾਧਨ ਨਹੀਂ ਹੈਗਾ ਕੋਈ। ਕਿਰਾਏ ਤੇ ਮੈਂ ਬੈਠੀ ਆ, ਕਿਰਾਇਆ ਮੈਂ ਦਿੰਦੀ ਆ ਤੇ ਚੱਲ ਕੋਈ ਮੇਰਾ ਆਸਰਾ ਨਹੀਂ ਹੈਗਾ। ਹੈਂ, ਇਕੱਲੀ ਮੈਂ ਜਦੋਂ ਮਰਜ਼ੀ ਜਾ ਕੇ ਵੇਖ ਲਓ, ਕਿਰਾਏ ਵਾਲੇ ਵੀ ਜੇ ਤੰਗ ਕਰਦੇ ਆ ਨਾ, ਉਦੋਂ ਮਾਰੀ ਦੀਆਂ ਕਿਸੇ ਕੋਲੋਂ ਫੜ ਫੁੜ ਕੇ ਦੇਣਾ ਪੈਂਦਾ। ਹੈਂ, ਤੇ ਇਸ ਜੀ ਇਹਨਾਂ ਨੇ ਹਾਂਜੀ ਸਰ, ਸਾਨੂੰ ਅੱਜ ਦਿੱਤਾ ਰਾਸ਼ਨ।
ਬਹੁਤ ਧੰਨਵਾਦ ਜੀ ਇਹਨਾਂ ਦਾ। ਹਾਂਜੀ, ਗਰੀਬਾਂ ਦੀ ਸਹਾਇਤਾ ਕਰਦੇ ਜੀ। ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਮੱਲੋ ਗਏ।
ਅੱਛਾ।
ਹਾਂਜੀ।
ਤੇ ਇਸ ਸੰਸਥਾ ਦੇ ਕੰਮ ਨੂੰ ਕਿਵੇਂ ਵੇਖਦੇ ਹੋ?
ਬਹੁਤ ਵਧੀਆ ਜੀ।
ਕਿੰਨੀ ਦੇਰ ਦਾ ਰਾਸ਼ਨ ਦਿੱਤਾ ਤੁਹਾਨੂੰ?
ਅਸੀਂ ਅੱਜ ਪਹਿਲੀ ਵਾਰ ਆਏ ਹਾਂ।
ਠੀਕ ਹੈ। ਤੇ ਇਸ ਸੰਸਥਾ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਯਾਰ, ਬਹੁਤ ਵਧੀਆ ਉਪਰਾਲਾ ਜੀ ਸੰਸਥਾ ਦਾ। ਹਾਂਜੀ।